ਅੱਜ ਲੈ ਕੇ ਆਏ ਜੀ ਤੁਹਾਡੇ ਲਈ ਟਰਾਲੀਆਂ ਗਿਆਰਾਂ ਸਾਢੇ ਛੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਈ ਫੋਟੋਆਂ 'ਚ। ਪੱਕੇ ਟਾਇਰ ਨੇ, ਚਾਰ ਇੰਚੀ ਹਿੱਸਾ ਵੀਰੇ, ਪੂਰੀ ਵਧੀਆ ਐਨ ਟਰਾਲੀ ਹੈ ਜਿਹੜੀ ਮਿੱਠੀ ਚੱਲਣ ਵਾਲੀ ਹੈ। ਬਾਕੀ ਹਾਲਤ ਤੁਹਾਡੇ ਸਾਹਮਣੇ ਹੈ ਜੋ ਵੀ ਹੈ, ਚੱਲੀ ਹੋਈ ਹੈ ਵੀਰੇ ਇਹ ਡੇਢ ਦੋ ਮਹੀਨਾ ਚੱਲੀ ਹੋਈ ਹੈ ਟਰਾਲੀ ਹੈ, ਐਨ ਵਧੀਆ। ਟਾਇਰ ਪੱਕੇ ਨੇ ਵਧੀਆ, ਚਾਰ ਇੰਚੀ ਹਿੱਸਾ, ਐਮ ਸੀ ਦਾ ਮਾਲ ਲੱਗਿਆ ਹੋਇਆ। ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਬਾਕੀ ਮੌਕੇ 'ਤੇ ਜ਼ਰੂਰ ਹੋ ਵੀਰੇ। ਆਹ ਕੰਡੀਸ਼ਨ ਟਾਇਰਾਂ ਦੀ ਵੀ ਦੇਖ ਲਓ ਤੁਸੀਂ। ਬੈੱਡ 'ਤੇ ਸਟੀਲੀ ਜਾਲੀ ਲੱਗੀ ਹੋਈ ਆ ਬਈ, ਵਧੀਆ ਐਨ ਸੋਹਣੀ ਟਰਾਲੀ ਹੈ। ਗਿਆਰਾਂ ਸਾਢੇ ਛੇ ਸੈਕਿੰਡ ਹੈਂਡ ਹੈ ਵੀਰੇ, ਵੀਹ ਮਾਡਲ ਹੈ, ਟੋਪੀ ਸਮੇਤ ਕੰਪਲੀਟ ਹੈ, ਟਾਕੀਆਂ ਟੋਪੀ ਲੱਗੀ ਹੋਈ ਹੈ ਨਾਲ, ਸਿੰਗਲ ਟਾਇਰਾਂ 'ਚ ਹੈ। ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਰੇਟ ਆ ਬਈ। ਚਾਰ ਇੰਚੀ ਹਿੱਸਾ ਹੈ, ਡਬਲ ਟਾਇਰੀ ਹਿੱਸਾ ਵੀਰੇ। ਸੋਹਣੀ ਟਰਾਲੀ ਐਨ ਬਿਲਕੁਲ ਸਾਫ਼ ਟਰਾਲੀ ਹੈ, ਕਿਤੋਂ ਕੋਈ ਗਲੀ ਫੜੀ ਨਹੀਂ ਹੈਗੀ। ਅੱਠ ਇੰਚੀ ਚਾਸੀ 'ਚ ਹੈ, ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ ਬਈ, ਵਧੀਆ ਕੰਡੀਸ਼ਨ 'ਚ ਹੈ ਨਾ। ਬੈੱਡ 'ਤੇ ਜਾਲੀ ਲੱਗੀ ਹੋਈ ਹੈ ਐਨ, ਕਿਸੇ ਵੀ ਤਰ੍ਹਾਂ ਦੀ ਕੋਈ ਉਹ ਨਹੀਂ ਹੈ। ਬਾਕੀ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ, ਸਾਫ਼ ਹੈ ਬਿਲਕੁਲ, ਕਿਤੋਂ ਗਲੀ ਫੜੀ ਨਹੀਂ, ਕਿਤੋਂ ਜਰ ਫੜ ਨਹੀਂ। ਬਾਕੀ ਤੁਸੀਂ ਕੰਟੈਕਟ ਕਰ ਲਿਆ ਕਰੋ ਵੀਰੇ। ਬਾਰਾਂ ਸਾਢੇ ਛੇ, ਪੰਜ ਐਮ ਐਮ ਦਾ ਫਰਸ਼ ਲੱਗਿਆ ਹੋਇਆ ਵੀਰੇ, ਬੈੱਡ 'ਤੇ ਜਾਲੀ ਲੱਗੀ ਹੋਈ ਹੈ, ਵਧੀਆ ਪੂਰੀ ਹੈਵੀ ਟਰਾਲੀ ਹੈ ਨਾ, ਐਮ ਸੀ ਦਾ ਮਾਲ ਲੱਗਿਆ ਹੋਇਆ, ਪੱਕੇ ਟਾਇਰ ਨੇ, ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ ਵੀਰੇ। ਜਿਹਨੇ ਲੈਣਾ ਵੀ ਕੰਟੈਕਟ ਕਰ ਲਓ। ਨੜਿਨਵੇਂ ਅੱਠ ਸਤਾਸੀ ਜ਼ੀਰੋ ਇਕਾਨਵੇਂ ਉਨਾਹਠ ਮੇਰਾ ਫੋਨ ਨੰਬਰ ਹੈ ਬਾਈ, ਕੰਟੈਕਟ ਕਰ ਸਕਦੇ ਹੋ ਤੁਸੀਂ। ਸਾਫ਼ ਫਰਸ਼ ਹੈ ਨਾ ਬਿਲਕੁਲ, ਪੰਜ ਐਮ ਦਾ ਜਹਾਜ਼ੀ ਫਰਸ਼ ਵਾਂਗੂ ਹੈ, ਮੋਟਾ ਫਰਸ਼ ਲੱਗਿਆ ਹੋਇਆ ਬਾਈ। ਪੰਜ ਐਮ ਐਮ ਦਾ ਪੰਜ ਇੰਚੀ ਹਿੱਸਾ ਲੱਗਾ ਹੋਇਆ ਬਾਈ ਐਨ ਪੂਰਾ, ਪੱਕੇ ਟਾਇਰ ਆ, ਬਹੁਤ ਸੋਹਣਾ ਬਣੀ ਹੋਈ ਹੈ। ਬਾਕੀ ਵੀਰੇ ਮੌਕੇ 'ਤੇ ਇੱਕ ਲੱਖ ਰੇਟ ਹੈ ਇਹਦਾ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਜਾਲੀ ਲੱਗੀ ਹੋਈ ਹੈ ਬਈ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਤੇ ਜ਼ਰੂਰ ਕਰ ਦਿਆ ਕਰੋ, ਲਾਈਕ ਤਾਂ ਜ਼ਰੂਰ, ਲਾਈਕ ਕਮੈਂਟ। ਬਾਕੀ ਟਰਾਲੀ ਦੀ ਕੰਡੀਸ਼ਨ ਦੇਖ ਸਕਦੇ ਹੋ, ਐਮ ਸੀ ਦਾ ਮਾਲ ਲੱਗਿਆ ਹੋਇਆ।